ਵਿਦੇਸ਼ਾਂ ਵਿੱਚ ਬੈਠੇ ਪੰਜਾਬੀਓ, ਜਰਾ ਜਿਹੜੇ Modified ਗੱਡੀਆਂ ਪੰਜਾਬ ਚੋਂ ਖਰੀਦ ਕੇ ਲਿਜਾਂਦੇ, ਇਹਨਾਂ ਤੋਂ ਬਚ ਕੇ ਰਹਿਣਾ, ਕਿਉਂਕਿ ਤੁਹਾਡੇ ਕੋਲ ਵੀ ਜਿਹੜੇ ਇਹੋ ਜਿਹੀਆਂ ਗੱਡੀਆਂ ਨਾ ਪਹੁੰਚੀਆਂ ਹੋਣ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਦੀ ਟੀਮ ਵੱਲੋਂ ਜਿਹੜੀਆਂ ਪੰਜ ਗੱਡੀਆਂ ਫੜੀਆਂ ਗਈਆਂ, ਉਹਨਾਂ ਨੂੰ ਦੱਸ ਦਈਏ ਕਿ ਇੰਦਰਜੀਤ ਸਿੰਘ ਤੇ ਨਵੀਨ ਵੱਲੋਂ ਜਿਹੜੀਆਂ ਇਹ ਐਨਓਸੀਆਂ ਗੁਜਰਾਤ ਤੋਂ ਲੈ ਕੇ ਆਉਂਦੇ ਸਨ ਅਤੇ ਉਸ ਤੋਂ ਬਾਅਦ ਇਹ Modified ਕਰਕੇ ਗੱਡੀਆਂ ਜਿਹੜੀਆਂ ਨਰੇਸ਼ ਨਾਗਪਾਲ ਵੱਲੋਂ ਇਹ ਜਿਹੜੇ Modified ਕੀਤੀਆਂ ਜਾਂਦੀਆਂ ਸਨ ਤੇ ਉਸ ਤੋਂ ਬਾਅਦ ਇਹ ਗੱਡੀਆਂ ਜਿਹੜੀਆਂ NRI ਵੀਰਾਂ ਨੂੰ ਜਿਹੜੀਆਂ ਵੇਚ ਦਿੱਤੀਆਂ ਜਾਂਦੀਆਂ ਸਨ। ਤੁਸੀਂ ਦੇਖ ਰਹੇ ਹੋ ਕਿ ਇਹ ਗੱਡੀਆਂ ਜਿਹੜੀਆਂ ਬਹੁਤ ਹੀ ਲਗਜ਼ਰੀ ਗੱਡੀਆਂ ਬਣਾਈਆਂ ਹੋਈਆਂ ਹੈਗਾ। ਇਹ ਪੰਜਾਬ ਦੀਆਂ ਹੀ ਗੱਡੀਆਂ ਹੁੰਦੀਆਂ ਸੀ, ਪੰਜਾਬ ਦੀਆਂ ਜੀਪਾਂ ਹੁੰਦੀਆਂ ਸੀ, ਪਰ ਇਕੱਲੀ NOC ਜਿਹੜੀ ਉਹ ਗੁਜਰਾਤ ਤੋਂ ਆਉਂਦੀ ਸੀਗੀ ਤੇ ਉਸ ਤੋਂ ਬਾਅਦ ਇਹ ਡੱਬਵਾਲੀ ਤੋਂ ਜਿਹੜੀਆਂ Modified ਹੁੰਦੀਆਂ ਸਨ ਤੇ ਉਸ ਤੋਂ ਬਾਅਦ ਜਿਹੜੀਆਂ ਇਹ ਬਹੁਤ ਵੀਰ ਆ ਜਿਹੜੇ NRI ਜਾ ਕੇ ਬਾਹਰ ਬੈਠੇ ਹੈਗੇ, ਉਹਨਾਂ ਵੱਲੋਂ ਖਰੀਦੀਆਂ ਜਾਂਦੀਆਂ ਸਨ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੀਆਂ ਬਹੁਤ ਹੀ ਲਗਜ਼ਰੀ ਗੱਡੀਆਂ ਬਣਾਈਆਂ ਗਈਆਂ। ਤੁਸੀਂ ਸਟੀਅਰਿੰਗ ਵੀ ਜੇ ਤੁਹਾਨੂੰ ਦਿਖਾ ਦਈਏ ਕਿ ਬਹੁਤ ਹੀ ਸੋਹਣੇ ਲਗਜ਼ਰੀ ਲਾਏ ਹੋਏ ਹੈਗੇ। ਤੇ ਜੇ ਇੱਧਰ ਸੀਟਾਂ ਦੇਖੋ ਤੇ ਇੱਧਰ ਸਪੀਕਰ ਦੇਖੋ, ਸਪੀਕਰ ਵੀ Modified ਵੀ ਉਹੀ ਜਿਹੇ ਕਰੇ ਜਾਂਦੇ ਕਿ ਬਹੁਤ ਹੀ ਪਿਆਰੀਆਂ ਗੱਡੀਆਂ ਬਣਾਈਆਂ ਜਾਂਦੀਆਂ। ਜਦੋਂ ਕਿ ਕੋਈ ਪੰਜਾਬੀ NRI ਵੀਰ ਪੰਜਾਬ ਵਿੱਚ ਆਉਂਦਾ ਸੀਗਾ ਤਾਂ ਉਹ ਇਹ ਗੱਡੀਆਂ ਦੇਖ ਕੇ ਉਹਦੀ ਡੁੱਲ ਜਾਂਦਾ ਸੀ ਉਹ, ਕਿਉਂਕਿ NRI ਵੀਰ ਆ ਜਿਹੜੇ ਉਹ ਪੈਸੇ ਦੀ ਪਰਵਾਹ ਨਹੀਂ ਕਰਦੇ, ਪਰ ਗੱਡੀਆਂ ਵਧੀਆ ਗੱਡੀਆਂ ਦੇਖਦੇ ਹੈਗੇ। ਤੁਸੀਂ ਦੇਖ ਰਹੇ ਹੋ ਵੀ ਚਾਰ ਚਾਰ ਹਾਰਨ, ਲਾਈਟਾਂ ਜਿਹੜੀਆਂ ਚਾਰ ਚਾਰ ਪੰਜ ਪੰਜ ਲਾਈਟਾਂ, ਤੇ ਉਧਰ ਜੇ ਹਾਰਨ ਦੇਖਿਆ ਜਾਵੇ ਤਾਂ ਇਹ ਜੇ ਕਹਿ ਦਈਏ ਟ੍ਰੇਨ ਵਾਲੇ ਜਿਹੜੇ ਹਾਰਨ ਵੀ ਉਸ ਤਰ੍ਹਾਂ ਦੇ ਲੱਗੇ ਹੋਏ ਹੈਗੇ, ਜਿਹੜੇ ਕਿ ਬਹੁਤ ਹੀ ਸੋਹਣੀ ਸ਼ੇਪ ਬਣਾਈ ਗਈ ਸੀ, ਜਿਹੜੇ ਕਿ ਜੇ ਦੇਖ ਲਈਏ ਤਾਂ ਟਾਇਰ ਹੀ ਮੇਰੇ ਖਿਆਲ ਹੈਗੇ ਇਹ ਲੱਖ ਲੱਖ 2-2 ਲੱਖ ਦੇ ਇਹਨਾਂ ਦੇ ਟਾਇਰ ਹੀ ਜਿਹੜੇ ਪਾਏ ਗਏ ਹੋਣਗੇ। ਤੇ ਜਿਹੜੀਆਂ ਬੈਨ ਕੀਤਾ ਗਿਆ ਹੈਗਾ ਵੀ ਜਿਹੜਾ ਅਸਲਾ ਜਿਹੜਾ ਉਹ ਡਿਸਪਲੇ ਨਹੀਂ ਕਰ ਸਕਦਾ ਕੋਈ, ਉਹ ਵੀ ਇੱਥੇ ਡਿਸਪਲੇ ਵੀ ਕੀਤਾ ਗਿਆ ਹੈਗਾ। ਤੇ ਜੇ ਦੇਖਿਆ ਜਾਵੇ ਤਾਂ ਇਹ ਗੱਡੀਆਂ ਜਿਹੜੀਆਂ ਆਮ ਹੀ ਜੇ ਦੇਖਿਆ ਜਾਂਦਾ ਸੀ NRI ਵੀਰਾਂ ਕੋਲ ਹੁੰਦੀਆਂ ਸੀ, ਕਿਉਂਕਿ ਸ਼ੌਂਕੀਆ ਗੱਡੀਆਂ ਰੱਖਦੇ ਸਨ। ਜਦੋਂ ਵੀ ਆਉਂਦਾ ਹੈਗਾ ਪੰਜਾਬੀ, ਕਿਉਂਕਿ ਉੱਥੇ ਪੈਸਾ ਕਮਾਉਂਦਾ ਤੇ ਉਹ ਇੱਥੇ ਇੰਜੋਏ ਵੀ ਕਰਦਾ, ਕਿਉਂਕਿ ਪੰਜਾਬੀ ਕਿਤੇ ਜਦੋਂ ਜਿਹਦੇ ਕੋਲ ਪੈਸਾ ਹੁੰਦਾ ਉਹ ਪੈਸਾ ਲਾਉਣ ਤੋਂ ਗੁਰੇਜ਼ ਨਹੀਂ ਕਰਦਾ। ਅਤੇ ਉਹ ਜਦੋਂ ਪੰਜਾਬ ਵਿੱਚ ਆਉਂਦੇ ਸਨ ਤਾਂ ਉਹ ਨਿਵੇਕਲੀ ਚੀਜ਼ ਪਸੰਦ ਕਰਦੇ ਸਨ ਤੇ ਇਹ ਨਿਵੇਕਲੀ ਚੀਜ਼ ਜਿਹੜੀ ਉਹਨਾਂ ਨੂੰ ਮਿਲਦੀ ਸੀਗੀ ਵੀ ਇਹ ਗੱਡੀਆਂ ਜਿਹੜੀਆਂ Modified ਗੱਡੀਆਂ ਮਿਲਦੀਆਂ ਸਨ ਤਾਂ ਇਹਨਾਂ ਤੇ ਉਹ ਪੈਸਾ ਖਰਚ ਕਰਦੇ ਸਨ। ਪਰ ਜਿਹੜੀਆਂ ਇਹ ਗੱਡੀਆਂ ਸਨ ਇਹ ਜਾਲੀ ਪਾਈਆਂ ਗਈਆਂ, ਕਿਉਂਕਿ ਇਹ ਪੰਜ ਗੱਡੀਆਂ ਵਿਜੀਲੈਂਸ ਦੀ ਟੀਮ ਵੱਲੋਂ ਆਪਣੇ ਕਬਜ਼ੇ ਵਿੱਚ ਲਈਆਂ ਗਈਆਂ, ਜਦੋਂ ਕਿ ਇਹ ਐਨਓਸੀ ਜਿਹੜੀ ਕੱਲੀ ਗੁਜਰਾਤ ਤੋਂ ਆਉਂਦੀ ਸੀ, ਕੱਲੀ ਐਨਓਸੀ ਆਉਂਦੀ ਸੀ ਤੇ ਜਿਹੜੀਆਂ ਗੱਡੀਆਂ ਹੁੰਦੀਆਂ ਸੀ, ਜੀਪਾਂ ਹੁੰਦੀਆਂ ਸੀ, ਆਮ ਜੀਪਾਂ ਸੀਗੀਆਂ, ਉਹ ਪੰਜਾਬ ਵਿੱਚੋਂ ਹੀ ਖਰੀਦ ਕੇ ਉਹਨਾਂ ਦੀ ਚਾਸੀ ਐਰਾ ਵਗੈਰਾ ਬਦਲ ਕੇ ਚਾਸੀ ਨੰਬਰ ਬਦਲ ਦਿੰਦੇ ਸਨ। ਤੇ ਉਸ ਤੋਂ ਬਾਅਦ ਇਹ ਜਿਹੜੀਆਂ ਬਠਿੰਡੇ ਤੋਂ ਹੀ ਜੇ ਦੇਖਿਆ ਜਾਵੇ ਤੇ ਇਹ ਬਠਿੰਡੇ ਦੇ ਸਾਰੇ ਨੰਬਰ ਹੈਗੇ ਤੇ ਬਠਿੰਡੇ ਤੋਂ ਹੀ ਇਹ ਜਿਹੜੀਆਂ ਮਤਲਬ ਕਿ ਵਿੱਚ ਚੜਾਈਆਂ ਜਾਂਦੀਆਂ ਸਨ ਡੀਟੀਓ ਦਫ਼ਤਰ, ਆਰਟੀਓ ਦਫ਼ਤਰ 'ਚ ਨਾ ਇੱਥੋਂ ਹੀ ਨੰਬਰ ਲਏ ਜਾਂਦੇ ਸਨ ਤੇ ਉਸ ਤੋਂ ਬਾਅਦ ਇਹ ਐਨਆਰਆਈ ਵੀਰਾਂ ਨੂੰ ਜਿਹੜੀਆਂ ਦਿੱਤੀਆਂ ਜਾਂਦੀਆਂ ਸਨ। ਤੇ ਇਹ ਗੱਡੀਆਂ ਹਜੇ ਤੱਕ ਜਿਹੜੀਆਂ ਪੰਜ ਜਿਹੜੀਆਂ ਵਿਜੀਲੈਂਸ ਦੇ ਕਬਜ਼ੇ ਵਿੱਚ ਆਈਆਂ ਗਈਆਂ, ਹੋ ਸਕਦਾ ਵੀ ਹੋਰ ਵੀ ਇਹ ਗੱਡੀਆਂ ਹੋਰ ਮਿਲਣ ਤੇ ਜਾਂ ਜਿਹੜੇ ਹੋਰ ਐਨਆਰਆਈ ਵੀਰ ਆ ਉਹ ਵੀ ਇਹਦੇ ਚ ਫਸੇ ਗਏ, ਕਿਉਂਕਿ ਜਿਹੜੀਆਂ ਵਿਦੇਸ਼ਾਂ ਵਿੱਚ ਗੱਡੀਆਂ ਗਈਆਂ, ਹੋ ਸਕਦਾ ਉਹ ਵੀ ਇਸੇ ਜਿਹੜੇ ਸਾਜ਼ਿਸ਼ ਦਾ ਸ਼ਿਕਾਰ ਹੋਣ, ਇਹੀ ਜਾਲੀ ਗੱਡੀਆਂ ਲੱਗ ਗਈਆਂ ਹੋਣ। ਤੇ ਹਰ ਇੱਕ ਨੂੰ ਜਿਹੜੀ ਗੱਡੀ ਖਰੀਦਣ ਤੋਂ ਪਹਿਲਾਂ ਜ਼ਰੂਰ ਇਹ ਪੂਰੀ ਜਾਂਚ ਕਰ ਲੈਣੀ ਚਾਹੀਦੀ ਹੈ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.